ਹਾਂਜੀ ਪ੍ਰਧਾਨ ਜੀ, ਅੱਜ ਕਿੱਥੇ ਜਾ ਰਹੇ ਆ ਕਿਸਾਨਾਂ ਦਾ, ਮਜ਼ਦੂਰਾਂ ਦਾ ਜਥਾ ਕਿੱਥੇ ਜਾ ਰਿਹਾ ਅੱਜ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਅੱਜ ਅਸੀਂ ਜਿਹੜੀ ਬਰਨਾਲੇ ਸ਼ਹਿਰ ਦੇ ਵਿੱਚ ਲੋਕ ਸੰਗਰਾਮ ਰੈਲੀ ਕੀਤੀ ਜਾ ਰਹੀ ਆ, ਜਿਹਦੇ ਵਿੱਚ ਘੱਟੋ ਘੱਟ ਦੋ ਦਰਜਨ ਜਥੇਬੰਦੀਆਂ ਜਿਹੜੀਆਂ ਸ਼ਾਮਲ ਹੋ ਰਹੀਆਂ ਨੇ, ਕੋਈ ਠੇਕਾ ਮੁਲਾਜ਼ਮ ਨੇ ਜਾਂ ਡਾਕਟਰ ਨੇ ਜਾਂ ਮਾਸਟਰ ਨੇ ਜਾਂ ਬਿਜਲੀ ਵਾਲੇ ਨੇ ਜਾਂ ਸਨਅਤੀ ਕਾਮੇ ਆ, ਖੇਤ ਮਜ਼ਦੂਰ ਨੇ, ਸਾਰੇ ਵੱਖ-ਵੱਖ ਜਿਹੜੇ ਕਿਰਤੀ ਲੋਕ ਜਿਨ੍ਹਾਂ ਦੀ ਕਿਰਤ ਲਗਾਤਾਰ ਤਾਂ ਪਝੱਤਰ ਸਾਲ ਤੋਂ ਲੁੱਟੀ ਜਾ ਰਹੀ ਆ, ਉਹਨਾਂ ਵੱਲੋਂ ਅੱਜ ਅੱਜ ਸਾਰਿਆਂ ਨੇ ਜਿਹੜਾ ਪੂਰੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਵੋਟਾਂ ਦੇ ਨਾਂ ਦੇ ਉੱਤੇ ਰਾਮ ਰੌਲਾ ਪੈ ਰਿਹਾ ਕਿ ਅੱਜ ਲੋਕਾਂ ਦੇ ਮੁੱਦੇ ਕੀ ਹੋਣੇ ਚਾਹੀਦੇ ਆ। ਅਸਲ ਦੇ ਵਿੱਚ ਅੱਜ ਲੋਕਾਂ ਦੇ ਮੁੱਦੇ ਨਾ ਬੁਨਿਆਦੀ ਮੁੱਦੇ ਜੋ ਸਿੱਖਿਆ ਦੇ ਮੁੱਦੇ ਆ ਜਾਂ ਲੋਕਾਂ ਦੇ ਹਸਪਤਾਲਾਂ ਦੇ ਮੁੱਦੇ ਆ ਜਾਂ ਲੋਕਾਂ ਦੇ ਰੁਜ਼ਗਾਰ ਦੇ ਮੁੱਦੇ ਆ ਜਾਂ ਨਸ਼ਿਆਂ ਦੇ ਮੁੱਦੇ ਆ ਜਾਂ ਹੋਰ ਜਿਹੜੇ ਜ਼ਮੀਨੀ ਸੁਧਾਰਾਂ ਦੇ ਜਿਹੜੇ ਲੋਕਾਂ ਦੀ ਮੰਗ ਆ, ਉਹਨਾਂ ਮੁੱਦਿਆਂ ਤੋਂ ਧਿਆਨ ਲੋਕਾਂ ਦਾ ਲਾਂਭੇ ਕਰਕੇ ਤੇ ਅੱਜ ਪੰਜਾਬ ਦੇ ਅੰਦਰ ਫਿਰਕੂ ਪੱਤਾ, ਉਹ ਜਿਹੜੇ ਐਮਪੀ ਜਿਸ ਤਰ੍ਹਾਂ ਹੰਸਰਾਜ ਵਰਗੇ ਉਹ ਲੋਕ ਜਿਹੜੇ ਜਿਨ੍ਹਾਂ ਦੀ ਭਾਈਚਾਰਕ ਸਾਂਝ ਲੋਕਾਂ ਦੀ ਸਦੀਆਂ ਤੋਂ ਬਣੀ ਆ ਰਹੀ ਆ, ਉਹਨਾਂ ਸਾਂਝਾਂ ਨੂੰ ਲਾਂਬੂ ਲਾ ਕੇ ਤੇ ਵੋਟਾਂ ਹਾਸਲ ਕਰਕੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨਾ ਚਾਹੁੰਦੇ ਆ। ਅੱਜ ਅਸੀਂ ਸਾਰੇ ਜ਼ਿਲ੍ਹੇ ਵੱਲੋਂ ਜਿਹੜਾ ਬਰਨਾਲੇ ਸ਼ਹਿਰ ਦੇ ਅੰਦਰ ਇੱਕ ਬਹੁਤ ਮਿਸਾਲੀ ਜਿਹੜੀ ਆ ਲੋਕ ਸੰਗਰਾਮ ਰੈਲੀ ਕੀਤੀ ਜਾ ਰਹੀ ਆ, ਉਸ ਰੈਲੀ ਦੇ ਵਿੱਚ ਆਪਾਂ ਸ਼ਿਰਕਤ ਕਰਨ ਵਾਸਤੇ ਵੱਡਾ ਬੱਸਾਂ ਦਾ ਕਾਫਲਾ ਲੈ ਕੇ ਜਾ ਰਹੇ ਹਾਂ ਤੇ ਲੋਕਾਂ ਨੂੰ ਹੋਕਾ ਦੇ ਰਹੇ ਹਾਂ ਵੀ ਭਾਈ ਜਿਹੜੀਆਂ ਵੋਟਾਂ ਪਝੱਤਰ ਸਾਲ ਤੋਂ ਪੈ ਰਹੀਆਂ ਨੇ, ਇਹ ਤੁਹਾਡਾ ਅੱਜ ਤੱਕ ਇਹਨਾਂ ਕੁਝ ਨਹੀਂ ਸਵਾਰਿਆ ਤੇ ਆਉਣ ਵਾਲੇ ਸਮੇਂ ਦੇ ਅੰਦਰ ਤੁਸੀਂ ਜਿੱਥੇ ਮਰਜ਼ੀ ਵੋਟਾਂ ਪਾ ਲਓ, ਇਹ ਤੁਹਾਡਾ ਕੁਝ ਨਹੀਂ ਸਵਾਰਨਗੀਆਂ। ਇਸ ਕਰਕੇ ਹੋਕਾ ਦੇ ਰਿਹਾ ਵੀ ਭਾਈ ਸੰਘਰਸ਼ਾਂ ਤੇ ਟੇਕ ਰੱਖ ਕੇ ਤੇ ਆਪਣੇ ਮੰਗੇ ਮਸਲਾ ਹੱਲ ਕਰਨ ਵਾਸਤੇ ਆਪਣਾ ਪ੍ਰਸ਼ਾਸਨ ਦੇ ਕੋਲੋਂ ਜਿਹੜੇ ਮੰਗਾਂ ਨੇ ਸਾਡੀਆਂ ਪ੍ਰਵਾਨ ਕਰਾਉਣ ਵਾਸਤੇ ਆਪਾਂ ਨੂੰ ਸੰਘਰਸ਼ਾਂ ਦਾ ਰਾਹ ਜਿਹੜਾ ਉਹ ਵੱਡੇ ਪੱਧਰ ਤੇ ਜਿਹੜਾ ਏਕਤਾ ਕਰਕੇ ਅੱਗੇ ਵਧਣਾ ਚਾਹੀਦਾ। ਇਹਨਾਂ ਕਹਿੰਦੇ ਧੰਨਵਾਦ।
ਤੇ ਪਿੱਛੇ ਲੈ ਜਾਓ ਇੱਥੇ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹਰ ਵਾਧੇ, ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ, ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ ਬੰਦ ਲੋਕਾਂ ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।